ਵਾ ਤਿਸਨੋ ਆਖੀਐ, ਜੇ ਸਭ ਮੈਂ ਰਹਿਆ ਸਮਾਏ। ਵਾਹ ਵਾਹ ਤਿਸਨੋ ਆਖੀਐ, ਜੇ ਦੇਂਦਾ ਰਿਜਕ ਸੰਬਾਹੇ। ਕਹਿੰਦੇ ਉਹਨੂੰ ਵਾਹ ਵਾਹ ਕਿਹਾ ਕਰ ਜਿਹੜਾ ਖਾਣ ਨੂੰ ਰੋਟੀ ਦਿੰਦਾ। ਬੰਦਾ ਕਹਿੰਦਾ ਮੈਂ ਆਪ ਕਮਾਉਣਾ, ਰੱਬ ਥੋੜਾ ਦਿੰਦਾ। ਸਾਰਿਆਂ ਨੂੰ ਭੁਲੇਖਾ ਨਾ। ਕਹਿੰਦੇ ਦੱਬ ਕੇ ਵਾਹ ਤੇ ਰੱਜ ਕੇ ਖਾ। ਅੱਛਾ, ਦੱਬ ਕੇ ਵਾਹੇਗਾ ਕਾਹਦੇ ਤੇ, ਜ਼ਮੀਨ ਤੇ ਕਿ ਕੋਠੇ ਤੇ? ਸੋਚੀਆਂ ਕਦੇ ਗੱਲਾਂ? ਕਹਿੰਦੇ ਦੱਬ ਕੇ ਵਾਹ ਤੇ ਰੱਜ ਕੇ ਖਾ। ਉਹ ਕਮਲਿਆ, ਦੱਬ ਕੇ ਵਾਹੇਗਾ ਤੇ ਜ਼ਮੀਨ ਤੇ ਹੀ ਨਾ, ਧਰਤੀ ਤੇ ਹੀ ਨਾ। ਧਰਤੀ ਤੇ ਪਰਮੇਸ਼ਰ ਨੇ ਬਣਾਈ ਆ ਨਾ। ਅੱਛਾ, ਕੱਲਾ ਵਾਹ ਕੇ ਗੱਲ ਨਹੀਂ ਬਣਨੀ, ਪਾਣੀ ਚਾਹੀਦਾ। ਜ਼ਮੀਨ ਦੇ ਅੰਦਰ ਪਾਣੀ ਵੀ ਪਰਮੇਸ਼ਰ ਨੇ ਬਣਾਇਆ। ਪਾਣੀ ਵੀ ਲਾ ਦੇਗਾ, ਜ਼ਮੀਨ ਵੀ ਵਾਹ ਲੇਗਾ, ਪਰ ਧੁੱਪ ਵੀ ਉਹਨੇ ਬਣਾਈ ਆ। ਡਾਕਟਰ ਕਹਿੰਦੇ ਜੇ ਧੁੱਪ ਨਾ ਨਿਕਲੇ ਤੇ ਕਣਕ ਨੂੰ ਬੱਲੀਆਂ ਨਹੀਂ ਲੱਗਦੀਆਂ। ਬੋਲੋ ਸਤਨਾਮ। ਆਹ ਗਿਆਨ ਆ ਬਾਣੀ ਦਾ। ਬੰਦਾ ਕਹਿੰਦਾ ਮੈਂ ਮਿਹਨਤ ਕਰਦਾ, ਕਾਹਦੇ ਤੇ ਕਰਦਾ ਵੈਸੇ, ਕਾਹਦੇ ਤੇ ਕਰਦਾ ਮਿਹਨਤ? ਇਹਦਾ ਇਹੀ ਅਰਥ ਹੈ ਵੀ ਪਰਮੇਸ਼ਰ ਹੀ ਰਿਜ਼ਕ ਦੇ ਰਿਹਾ ਸਾਨੂੰ। ਧਰਤੀ ਤੇ ਉਹ ਹਰ ਚੀਜ਼ ਪੈਦਾ ਹੁੰਦੀ ਆ ਜਿਹੜੀ ਮਨੁੱਖ ਖਾਂਦਾ। ਉਹ ਤੈਨੂੰ ਤਾਂ ਸਾਹ ਉਹ ਦੇ ਰਿਹਾ, ਤੈਨੂੰ ਤੇ ਸਾਹ ਪਰਮੇਸ਼ਰ ਦੇ ਰਿਹਾ। ਤੂੰ ਕਹਿਣਾ ਮੈਂ ਕਰਦਾ। ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਸਾਰਿਆਂ ਚ ਉਹਨੂੰ ਵੇਖ ਵੀ ਮਹਾਰਾਜ ਇਹ ਧਰਤੀ ਤੁਹਾਡੀ ਬਣੀ ਹੋਈ ਹੈ। ਪਰ ਬੰਦਾ ਚਿੰਤਾ ਕਰਦਾ ਵੀ ਕਿਤੇ ਭੁੱਖਾ ਹੀ ਨਾ ਮਰ ਜਾ, ਜੇ ਕਿਤੇ ਇੱਕ ਦਿਨ ਗੁਰਦੁਆਰੇ ਕੰਮ ਛੱਡਣਾ ਪੈ ਗਿਆ, ਜੇ ਨਾ ਮੱਝ ਮਿਲੀ ਫਿਰ ਡੇਅਰੀ 'ਚ ਨਹੀਂ ਪੈਣਾ ਦੁੱਧ, ਪਤਾ ਨਹੀਂ ਕੰਮ ਹੀ ਨਾ ਖੜ ਜੇ, ਕਾਰੋਬਾਰ ਹੀ ਨਾ ਖੜ ਜੇ, ਜੇ ਇੱਕ ਦਿਨ ਲੇਟ ਉੱਠੇ, ਕਿੰਨੀਆਂ ਟੈਨਸ਼ਨਾਂ ਲੈਂਦਾ ਜੀ ਬੰਦਾ। ਬਾਣੀ 'ਚ ਨਾ ਬਹੁਤ ਉਦਾਹਰਨਾਂ ਦਿੱਤੀਆਂ ਮਹਾਰਾਜ ਕਹਿੰਦੇ ਤੇਰੇ ਤਾਂ ਹੱਥ ਚੱਲਦੇ ਆ, ਤੇਰੀ ਤੇ ਜ਼ਬਾਨ ਵੀ ਚੱਲਦੀ ਆ, ਮੰਗ ਲੇਗਾ ਕਿਸੇ ਤੋਂ, ਜ਼ਬਾਨ ਨਾਲ ਮੰਗ ਲਾਂਗੇ। ਜਾਨਵਰਾਂ ਦੀ ਜ਼ਬਾਨ ਚੱਲਦੀ ਆ, ਜਾਨਵਰ ਮੰਗ ਸਕਦਾ ਜ਼ਬਾਨ ਨਾਲ ਵੀ ਮੈਨੂੰ ਭੁੱਖ ਲੱਗੀ ਹੈ? ਨਹੀਂ, ਪਰ ਪ੍ਰਬੰਧ ਉਹਦਾ ਵੀ ਕੀਤਾ ਉਹਨੇ ਮਾਲਕ ਨੇ। ਜਾਨਵਰ ਕੋਈ ਲਿਖ ਨਹੀਂ ਸਕਦੇ ਵੀ ਲਿਖ ਕੇ ਪਰਚੀ ਫੜਾ ਦੇਣਗੇ ਵੀ ਆਹ ਚਾਹੀਦਾ। ਜਾਨਵਰ ਨਹੀਂ ਮੰਗ ਸਕਦੇ ਵੀ ਮੈਨੂੰ ਆਹ ਚਾਹੀਦਾ, ਪਰ ਉਹਨਾਂ ਦਾ ਪ੍ਰਬੰਧ ਮਹਾਰਾਜ ਕਹਿੰਦੇ ਉਹਨੇ ਕੀਤਾ ਹੋਇਆ। ਤੂੰ ਚਿੰਤਾ ਐਵੇਂ ਕਰੀ ਜਾਂਦਾ। ਹਾਂ, ਮਿਹਨਤ ਕਰਨੀ ਹੈ, ਕੋਈ ਸ਼ੱਕ ਨਹੀਂ, ਪਰ ਇਹ ਮਨ ਚੋਂ ਵਹਿਮ ਕੱਢ ਦਿਓ ਵੀ ਭੁੱਖੇ ਮਰ ਜਾਂਗੇ। ਨਹੀਂ ਮਰਦੇ। ਜਿਹਨੇ ਸਾਨੂੰ ਪੈਦਾ ਕੀਤਾ ਨਾ, ਉਹਨੇ ਰਿਜ਼ਕ ਦਾ ਪ੍ਰਬੰਧ ਪਹਿਲਾਂ ਹੀ ਕੀਤਾ ਹੁੰਦਾ। ਕਿੱਡੀ ਕਮਾਲ ਦੀ ਗੱਲ ਆ, ਜਦੋਂ ਬਾਣੀ ਪੜ੍ਹਦੇ ਆ ਨਾ, ਗੁਰਬਾਣੀ 'ਚ ਲਿਖਿਆ, ਕਹਿੰਦੇ ਪਰਮੇਸ਼ਰ ਕਿੰਨਾ ਬੇਅੰਤ ਹੈ। ਹੁਣ ਤਾਂ ਅਸੀਂ ਬਹੁਤ ਕੁਝ ਕਰਦੇ ਆ। ਕਹਿੰਦੇ ਜਦੋਂ ਇਹ ਦੁਨੀਆ ਤੇ ਨਹੀਂ ਨਾ ਆਇਆ ਸੀ, ਇਹ ਮਾਂ ਦੇ ਪੇਟ ਦੇ ਅੰਦਰ ਇਹਦੀ ਹੋਂਦ ਬਣੀ ਪਹਿਲੀ ਵਾਰ, ਕੁਝ ਦਿਨਾਂ ਦਾ ਸੀ, ਕੁਝ ਮਹੀਨਿਆਂ ਦਾ ਸੀ, ਅਜੇ ਇਹਨੇ ਦੁਨੀਆ ਨਹੀਂ ਵੇਖੀ, ਅਜੇ ਦੁਨੀਆ ਤੇ ਨਹੀਂ ਆਏ ਆਪਾਂ। ਮਹਾਰਾਜ ਕਹਿੰਦੇ ਅਜੇ ਦੁਨੀਆ ਤੇ ਆਪਾਂ ਆਏ ਨਹੀਂ, ਉਹ ਪਰਮੇਸ਼ਰ ਏਡਾ ਬੇਅੰਤ ਹੈ, ਤੇਰੇ ਦੁਨੀਆ ਦੇ ਆਉਣ ਤੋਂ ਪਹਿਲਾਂ ਹੀ ਉਹਨੇ ਮਾਂ ਦੇ ਅੰਦਰ ਦੁੱਧ ਦਾ ਪ੍ਰਬੰਧ ਕਰਤਾ। ਬੋਲੋ ਸਤਨਾਮ। ਦੱਸੋ ਕੀ ਖਾਂਦੇ ਉਦੋਂ? ਖਾ ਲੈਂਦੇ ਕਾਜੂ ਬਦਾਮ?
ਸੋਚੋ ਕਿੱਡਾ ਬੇਅੰਤ ਹੈ। ਮਹਾਰਾਜ ਕਹਿੰਦੇ ਤੂੰ ਫਿਕਰ ਨਾ ਕਰਿਆ ਕਰ, ਹਾਂ ਉਦਮ ਕਰਿਆ ਕਰ, ਉਦਮ ਕਰਨਾ, ਪਰ ਇਹ ਚਿੰਤਾ ਲਾਹ ਦੇ ਵੀ ਕਿਤੇ ਭੁੱਖਾ ਨਾ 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 ਭੁੱਖਾ ਨਹੀਂ ਮਰਨ ਦੇਵੇਗਾ। ਤੇ ਬਾਣੀ 'ਚ ਲਿਖਿਆ ਪਾਣੀ ਵਿੱਚ ਰਹਿਣ ਵਾਲੇ ਜੀਵਾਂ ਨੂੰ ਦੇ ਰਿਹਾ। ਨਾਨਕ ਚਿੰਤਾ ਮਤ ਕਰੋ, ਪੜੋ ਨਾਨਕ ਚਿੰਤਾ। ਕਿਹਨੂੰ ਆ ਚਿੰਤਾ? ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ। ਜਲ ਮੈਂ ਜੰਤ ਉਪਾਇਨ, ਜਲ ਮੈਂ ਜੰਤ ਤਿਨਾ ਪੀਰੋ ਜੀ ਦੇ, ਤਿਨਾ ਪੀਰੋ ਜੀ। ਉਥੇ ਕੋਈ ਦੁਕਾਨਦਾਰੀ ਨਹੀਂ, ਉਥੇ ਹੱਟ ਨਾ ਚੱਲਈ, ਉਥੇ ਹੱਟ ਨਾ ਕੋ ਕਿਰਸ ਕਰੇ, ਨਾ ਕੋ ਕਿਰਸ। ਸੌਦਾ ਮੂਲ ਨਾ ਹੋਵਈ, ਸੌਦਾ ਮੂਲ ਨਾ, ਨਾ ਕੋ ਲਏ ਨਾ ਦੇ, ਨਾ ਕੋ ਲਏ। ਕਿਹੜੀ ਕਮਾਲ ਦੀ ਗੱਲ ਹੈ। ਕਿਹੜਾ ਸੌਦਾ ਹੁੰਦਾ ਉੱਥੇ, ਕਿਹੜੀ ਕਿਹੜੀ ਚੀਜ਼ ਵੱਟੇ ਕਿਹੜੀ ਚੀਜ਼ ਮਿਲਦੀ ਆ ਉੱਥੇ, ਕਿਹੜਾ ਉੱਥੇ ਵਿਆਜ ਚੱਲਦਾ, ਕਿਹੜੀ ਪਰਸੈਂਟੇਜ ਚੱਲਦੀ, ਢਿੱਡ ਉਹ ਵੀ ਭਰ ਲੈਂਦੇ ਆ। ਕਮਾਲ ਦੀ ਗੱਲ ਹੈ, ਵੇਖੋ ਕਿੱਡਾ ਬੇਅੰਤ ਹੈ। ਮਹਾਰਾਜ ਕਹਿੰਦੇ ਉਹਨੂੰ ਯਾਦ ਕਰ, ਵਾਹ ਵਾਹ ਤਿਸ ਨੂੰ ਆਖੀਐ ਜੇ ਦਿੰਦਾ ਰਿਜ਼ਕ ਸੰਬਾਹੇ, ਜਿਹੜਾ ਤੈਨੂੰ ਪਾਲਦਾ, ਜਿਹੜਾ ਤੈਨੂੰ ਸਾਸ ਸਾਸ ਸੰਭਾਲਤਾ, ਸਾਹ ਦੇ ਰਿਹਾ। ਨਾਨਕ ਵਾਹ ਵਾਹ ਇੱਕੋ ਕਰ ਸਲਾਹੀਐ, ਜੇ ਸਤਿਗੁਰ ਦੀਆ ਦਿਖਾਏ। ਉਸ ਇੱਕ ਪਰਮੇਸ਼ਰ ਕਰਕੇ ਦੇਖੋ ਆ ਗਹਿਰਾ ਨੁਕਤਾ ਹੈ। ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਗੁਰੂ ਮਿਲਦਾ ਜੀ। ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਉਹਨੇ ਸੋਝੀ ਦਿੱਤੀ, ਸਾਨੂੰ ਪਤਾ ਲੱਗ ਗਿਆ ਵੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਹੈ। ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਬੰਦਾ ਗੁਰੂ ਮੰਨਦਾ ਹੈ, ਗੁਰਬਾਣੀ ਨੂੰ ਪੜ੍ਹਦਾ ਹੈ, ਗੁਰਬਾਣੀ ਤੋਂ ਫਿਰ ਪਰਮੇਸ਼ਰ ਮਿਲਦਾ। ਇਹਨੂੰ ਓਤ ਪੋਤ ਲਿਖਿਆ ਬਾਣੀ 'ਚ, ਇਦਾਂ ਚੱਕਰ। ਉਹਦਾ ਧੰਨਵਾਦ ਕਰੋ ਮਹਾਰਾਜ ਦਾ ਵੀ ਸਾਨੂੰ ਅਕਲ ਸੋਝੀ ਦਿੱਤੀ ਪ੍ਰਮਾਤਮਾ ਨੇ, ਪ੍ਰਮਾਤਮਾ ਨੇ ਵੀ ਪੁੱਤ ਬਾਣੀ ਪੜ੍ਹ, ਇਹ ਤੇਰੇ ਭਲੇ ਵਾਸਤੇ ਹੈ। ਉਦਮ ਮਤ ਪ੍ਰਭ ਅੰਤਰ ਜਾਮੀ ਜਿਉਂ ਪ੍ਰੇਰੇ, ਉਹ ਪ੍ਰੇਰਨਾ ਅੰਦਰੋਂ ਆਪ ਹੀ ਦੇ ਦਿੰਦਾ, ਤਿਉਂ ਕਰਨਾ, ਬਸ ਉਵੇਂ ਉਵੇਂ ਮਨੁੱਖ ਕਰਦਾ। ਪਰਮੇਸ਼ਰ ਦੀ ਕਿਰਪਾ ਨਾਲ ਗੁਰੂ ਮਿਲਦਾ ਜੀ, ਤੇ ਗੁਰੂ ਦੀ ਕਿਰਪਾ ਨਾਲ ਬੰਦਾ ਪਰਮੇਸ਼ਰ ਵਿੱਚ ਅਭੇਦ ਹੋ ਜਾਂਦਾ ਹੈ। ਜਿਹਨੂੰ ਬਾਣੀ 'ਚ ਓਤ ਪੋਤ ਲਿਖਿਆ, ਤਾਣੇ ਪੇਟੇ ਵਾਂਗੂ ਲਿਖਿਆ। ਪਹਿਲਾਂ ਅੱਡ ਅੱਡ ਹੈ, ਤਾਣਾ ਅੱਡ ਹੈ, ਪੇਟਾ ਅੱਡ ਹੈ। ਜਦੋਂ ਕੱਪੜਾ ਬਣ ਗਿਆ ਫਿਰ ਪਤਾ ਨਹੀਂ ਲੱਗਦਾ ਤਾਣਾ ਕਿਹੜਾ ਤੇ ਪੇਟਾ ਕਿਹੜਾ। ਇਹ ਬਾਣੀ ਐਵੇਂ ਸਮਝਾ ਰਹੀ ਹੈ। ਅੱਗੇ ਪੜੋ। ਮਹਲਾ ਤੀਜਾ, ਵਾਹ ਵਾਹ ਗੁਰਮੁਖ ਸਦਾ ਕਰੈ। ਸਦਾ ਹੀ ਗੁਰਮੁਖ ਵਾਹ ਵਾਹ ਕਰਦੇ ਆ। ਮਨਮੁਖ ਕੀ ਕਰਦੇ ਆ? ਮਨਮੁਖ ਮਰੈ ਬਿਖ ਖਾਏ।
ਮਨਮੁਖ ਮਰੈ ਬਿਖ। ਬਿਖ ਦਾ ਅਰਥ ਹੈ ਜ਼ਹਿਰ। ਜ਼ਹਿਰ ਖਾ ਜੇ ਬੰਦੇ ਦੀ ਕੀ ਹਾਲਤ ਹੁੰਦੀ ਹੈ ਬੋਲੋ? ਜ਼ਹਿਰ ਸਪਰੇਅ ਵੀ ਹੁੰਦੀ ਹੈ, ਜ਼ਹਿਰ ਵਾਲੀਆਂ ਗੋਲੀਆਂ ਵੀ ਹੁੰਦੀਆਂ। ਬਹੁਤ ਜ਼ਹਿਰ ਐਵੇਂ ਦੀ ਆ ਜਦੋਂ ਬੰਦਾ ਕੋਈ ਖਾ ਜਾਂਦਾ ਕਿਸੇ ਕਾਰਨ ਕਰਕੇ, ਚਲੋ ਉਹ ਇੱਕ ਵੱਖਰਾ ਪੱਖ ਹੈ, ਤੇ ਡਾਕਟਰ ਕਹਿ ਦਿੰਦਾ ਲਿਜਾਣਾ ਲੈ ਜਾਓ, ਇਹ ਸ਼ਹਿਰ ਬੋਲੋ ਨਹੀਂ ਪਹੁੰਚਦਾ, ਕਿਉਂਕਿ ਉਹਦਾ ਤਜਰਬਾ। ਤੇ ਗੁਰੂ ਵੀ ਇਹ ਸਮਝਾਉਂਦਾ, ਕਹਿੰਦੇ ਜਿਹੜੀ ਜ਼ਹਿਰ ਤੁਸੀਂ ਖਾ ਰਹੇ ਹੋ ਨਾ ਦੁਨੀਆ ਦੇ ਲੋਕੋ, ਜਿਹੜੀ ਜ਼ਹਿਰ ਮਨਮੁਖ ਬੰਦਾ ਖਾ ਰਿਹਾ, ਇਹ ਵੀ ਮਰ ਗਿਆ। ਉਹਦਾ ਸਰੀਰ ਮਰ ਜਾਂਦਾ, ਉਹ ਬੰਦੇ ਦਾ ਸਰੀਰ ਮਰ ਗਿਆ ਜਿਹਦੇ ਅੰਦਰ ਜ਼ਹਿਰ ਚਲੀ ਗਈ। ਮਹਾਰਾਜ ਕਹਿੰਦੇ ਜਿਹੜੇ ਜਿਹੜੇ ਮਨੁੱਖ ਦੇ ਅੰਦਰ ਵਿਕਾਰਾਂ ਦੀ ਜ਼ਹਿਰ ਚਲੀ ਗਈ, ਮਾੜੀਆਂ ਆਦਤਾਂ, ਮਾੜੀ ਸੋਚ ਅੰਦਰ ਚਲੀ ਗਈ, ਗੁਰੂ ਸਾਹਿਬ ਕਹਿੰਦੇ ਇਹ ਜ਼ਮੀਰ ਦੀ ਮੌਤ ਮਰ ਗਿਆ। ਸਰੀਰ ਤੁਰਿਆ ਫਿਰਦਾ ਡਿੱਕ ਡੋਲੇ ਖਾਂਦਾ, ਜ਼ਮੀਰ ਮਰ ਗਈ, ਭਾਵ ਆਪਣੇ ਆਚਰਣ ਤੋਂ ਡਿੱਗ ਗਿਆ, ਸੱਚ ਬੋਲਣੋਂ ਹਟ ਗਿਆ, ਨਸ਼ੇ ਵਿਸ਼ਿਆਂ 'ਚ ਗਲਤਾਨ ਹੋ ਗਿਆ, ਠੱਗੀਆਂ, ਧੋਖੇ, ਬੇਈਮਾਨੀ, ਇਹਨੂੰ ਮਹਾਰਾਜ ਨੇ ਜ਼ਮੀਰ ਦੀ ਮੌਤ ਲਿਖਿਆ। ਕਿੱਡਾ ਹੀ ਸੋਹਣਾ ਹੋਵੇ, ਕਿੱਡੀ ਚੰਗੀ ਕੁੱਲ 'ਚ ਜੰਮਿਆ ਹੋਵੇ, ਗਿਆਨ ਦੀਆਂ ਗੱਲਾਂ ਵੀ ਕਿਉਂ ਨਾ ਕਰਦਾ ਹੋਵੇ, ਮਹਾਰਾਜ ਕਹਿੰਦੇ ਜੇ ਰੱਬ ਨਾਲ ਪਿਆਰ ਨਹੀਂ ਨਾ ਬਣਿਆ, ਇਹ ਤੁਰਦੀ ਫਿਰਦੀ ਲਾਸ਼ ਹੈ। ਕਮਾਲ ਦੀ ਗੱਲ ਹੈ, ਕਿੱਡਾ ਵੱਡਾ ਗਿਆਨ। ਅਤ ਸੁੰਦਰ ਕੁਲੀਨ ਚਤਰ, ਅਤ ਦਾ ਸੋਹਣਾ ਹੋਵੇ। ਵੈਸੇ ਗੱਲਾਂ ਮਿਲਦੀਆਂ ਨਹੀਂ ਸਾਰਿਆਂ ਨੂੰ, ਬਹੁਤ ਘੱਟ ਲੋਕ ਹੈ। ਅਤ ਦਾ ਸੋਹਣਾ ਹੋਵੇ, ਅਤ ਸੁੰਦਰ ਕੁਲੀਨ, ਚੰਗੀ ਕੁੱਲ 'ਚ ਜੰਮਿਆ ਹੋਵੇ, ਆਪਾਂ ਕਹਿੰਦੇ ਖਾਨਦਾਨ ਚੰਗਾ ਇਹਨਾਂ ਦਾ, ਚੰਗਾ ਖਾਨਦਾਨ ਹੈ। ਚਤੁਰ ਚਲਾਕ ਵੀ ਬੜਾ ਹੋਵੇ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਪੜੋ ਮੁਖ ਗਿਆਨੀ, ਮੁਖ ਤੋਂ ਗਿਆਨ ਦੀਆਂ ਗੱਲਾਂ ਵੀ ਕਰਦਾ ਹੋਵੇ। ਮਹਾਰਾਜ ਨੇ ਗਿਆਨ ਦੀਆਂ ਗੱਲਾਂ ਕਰਨ ਵਾਲੇ ਨੂੰ ਬਖਸ਼ਿਆ ਨਹੀਂ, ਕਹਿੰਦੇ ਕਮਾਊਗਾ ਕਿਹੜਾ, ਸੁਣਾਈ ਜਾਂਦਾ, ਕਮਾ ਕੇ ਵੀ ਵਿਖਾ, ਸੁਣਾਉਣਾ ਕਿੱਡਾ ਔਖਾ ਬਈ ਬੋਲੋ, ਸੁਣਾਈ ਜਾਂਦੀ ਆ ਦੁਨੀਆ। ਮਹਾਰਾਜ ਕਹਿੰਦੇ ਕਮਾ ਵੀ, ਲੋਕਾਂ ਨੂੰ ਕਹਿਣਾ ਠੱਗੀ ਮਾਰਨੀ ਨਹੀਂ ਛੱਡ ਵੀ, ਲੋਕਾਂ ਨੂੰ ਕਹਿਣਾ ਆਪਣੇ ਆਚਰਣ ਤੋਂ ਡਿੱਗਣਾ ਨਹੀਂ, ਖੜ ਕੇ ਵੀ ਵੇਖ ਕਿਤੇ। ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਅਮੀਰ ਬੜਾ ਹੋਵੇ। ਤੇ ਆਪ ਲੋਕ ਤੇ ਮੰਨ ਜਾਣਗੇ ਨਾ ਵੀ ਬਹੁਤ ਵੱਡੀ ਗੱਲ ਹੈ। ਮਹਾਰਾਜ ਕਹਿੰਦੇ ਕੁਝ ਵੀ ਨਹੀਂ, ਇਹ ਤਾਂ ਇਹ ਤਾਂ ਮਰ ਚੁੱਕਿਆ। ਮਿਰਤਕ ਕਹੀਐ ਨਾਨਕਾ, ਮਿਰਤਕ ਕਹੀਐ ਕਿਉਂ ਮਹਾਰਾਜ? ਜੇ ਪ੍ਰੀਤ ਨਹੀਂ ਭਗਵੰਤ, ਜੇ ਪ੍ਰੀਤ ਨਹੀਂ, ਕਹਿੰਦੇ ਰੱਬ ਨਾਲ ਤਾਂ ਪਿਆਰ ਹੈ ਨਹੀਂ, ਗੱਲਾਂ ਕਰੀ ਜਾਂਦਾ ਰੱਬ ਹੁੰਦਾ, ਹਾਂ ਗੁਰਦੁਆਰੇ ਜਾਣਾ ਚਾਹੀਦਾ, ਕਰਾ ਦੇਣਾ ਚਾਹੀਦਾ ਪਾਠ, ਨਾ ਭਾਈ ਠੱਗੀ ਨਹੀਂ ਮਾਰਨੀ, ਗੱਲਾਂ ਕਰਨ ਨਾਲ ਕੀ ਹੋ ਜੂ, ਕਰਕੇ ਵਿਖਾ, ਦੱਸਣ ਦੀ ਲੋੜ ਨਹੀਂ। ਮਹਾਰਾਜ ਕਹਿੰਦੇ ਲੋਕ ਆਪੇ ਹੀ ਹਿਸਾਬ ਲਾ ਲੈਣ ਵੀ ਇਹ ਬੰਦਾ ਜੋ ਕਹਿੰਦਾ ਕਰਦਾ ਵੀ ਹੈ। ਅੱਗੇ ਮਹਾਰਾਜ ਕੀ ਕਹਿੰਦੇ? ਵਾਹ ਵਾਹ ਗੁਰਮੁਖ ਸਦਾ ਕਰੈ, ਮਨਮੁਖ ਮਰੈ ਬਿਖ ਖਾਏ। ਉਹਨਾਂ ਵਾਹ ਵਾਹ ਨਾ ਭਾਵਈ, ਦੁਖੇ ਦੁਖ ਵਿਹਾਏ। ਕਹਿੰਦੇ ਮਨਮੁਖ ਬੰਦੇ ਨੂੰ ਗੁਰੂ ਦੀ ਵਡਿਆਈ ਚੰਗੀ ਨਹੀਂ ਲੱਗਦੀ। ਇਹ ਹੁਣ ਬਾਣੀ 'ਚ ਲਿਖਿਆ, ਆਪਾਂ ਕਹਿੰਦੇ ਲੋਕ ਐਂ ਕਾਹਤੋਂ ਕਰਦੇ ਆ? ਸੱਚ ਜਾਣਿਓ, ਜਿਹੜਾ ਮਨਮੁਖ ਬੰਦਾ ਹੈ, ਨਾ ਉਹਨੂੰ ਬਾਣੀ ਦੀ ਵਿਚਾਰ ਚੰਗੀ ਲੱਗੇ ਤੇ ਨਾ ਉਹਨੂੰ ਚੰਗੇ ਕੰਮ ਚੰਗੇ ਲੱਗੇ। ਇਹ ਨਿਸ਼ਾਨੀ ਹੈ। ਆਪਾਂ ਕਹਿਣਾ ਵੀ ਕਿਹੜੀ ਪਾਰਟੀ ਦਾ ਬੰਦਾ, ਕਿਹਤੋਂ ਪਛਾਣ ਆਉਂਦੀ ਹੈ? ਝੰਡੇ ਤੋਂ। ਕਿਹਤੋਂ ਪਛਾਣ ਆਉਂਦੀ ਹੈ? ਪੱਗ ਤੋਂ। ਕਹਿੰਦੇ ਆ ਲੱਗਦਾ ਵੀ ਫਲਾਨੀ ਪਾਰਟੀ ਦਾ। ਮਹਾਰਾਜ ਕਹਿੰਦੇ ਜਿਹਨੂੰ ਗੁਰਬਾਣੀ ਦੀ ਵਿਚਾਰ ਨਹੀਂ ਚੰਗੀ ਲੱਗਦੀ, ਲੱਗਦਾ ਇਹ ਮਨਮੁਖ ਹੈ। ਬੋਲੋ ਸਤਨਾਮ। ਪਛਾਣ ਕਰਾਈ ਆ ਮਹਾਰਾਜ ਨੇ। ਸ਼ਹਿਰਾਂ 'ਚ ਨਾ ਜਾਈਦਾ ਬਹੁਤ ਵਾਰੀ, ਉੱਥੇ ਕੀਰਤਨ ਬਹੁਤ ਸੁਣਦੇ ਆ ਲੋਕ। ਮੈਂ ਇੱਕ ਸੱਜਣ ਨੂੰ ਪੁੱਛਿਆ, ਮੈਂ ਕਿਹਾ ਜੀ ਕੀਰਤਨ ਦਰਬਾਰ ਬਹੁਤ ਹੁੰਦੇ ਆ ਤੁਹਾਡੇ, ਕਥਾਵਾਚਕ ਘੱਟ ਸੱਦਦੇ ਆ। ਕਹਿੰਦੇ ਕੀਰਤਨ ਦੀ ਸਮਝ ਨਹੀਂ ਆਉਂਦੀ, ਹਾਰਮੋਨੀਅਮ ਤੇ ਸਿਰ ਮਾਰੀ ਜਾਈਦਾ, ਜਦੋਂ ਕਥਾ ਵਾਲਾ ਕਥਾ ਕਰਦਾ ਫਿਰ ਘਬਰਾਹਟ ਹੁੰਦੀ ਹੈ। ਬੋਲੋ ਸਤਨਾਮ। ਕਹਿੰਦੇ ਇਹਨੂੰ ਨਾ ਸੱਦਿਓ ਦੁਬਾਰੇ। ਹਾਂਜੀ, ਕਥਾ ਵਾਲੇ ਬੋਲ ਦਿੰਦੇ ਵੀ ਰਿਸ਼ਵਤ ਨਾ ਲਓ, ਕਥਾ ਵਾਲੇ ਬੋਲ ਦਿੰਦੇ ਵੀ ਨਸ਼ੇ ਨਾ ਕਰੋ, ਆ ਸਾਰੇ ਉਹੀ ਬੈਠੇ ਆ। ਹਾਂਜੀ, ਕਈ ਵਾਰੀ ਲਾਂਭੇ ਵੀ ਆਏ ਆ ਪਿੱਛੇ ਵੀ ਆਹ ਗੱਲ ਨਹੀਂ ਬੋਲਣੀ ਸੀ ਤੁਸੀਂ, ਕਮਾਲ ਹੋ ਗਈ ਬਈ। ਬਾਣੀ 'ਚ ਜੋ ਲਿਖਿਆ ਉਹ ਬੋਲਾਂਗੇ ਨਾ ਆਪਾਂ। ਨਾ ਮੰਨੋ, ਧੌਣ ਤੇ ਗੋਡਾ ਥੋੜਾ ਰੱਖਿਆ ਕਿਸੇ ਦੇ, ਆਪਾਂ ਕਿਸੇ ਦੇ ਧੌਣ ਤੇ ਨਹੀਂ ਗੋਡਾ ਰੱਖਦੇ ਵੀ ਜੋ ਮੈਂ ਬੋਲਤਾ ਮੰਨਣਾ ਪਵੇਗਾ। ਜੋ ਲਿਖਿਆ ਬੋਲਣਾ, ਮੰਨਣਾ ਨਾ ਮੰਨਣਾ ਬੰਦੇ ਦੀ ਆਪਣੀ ਮਰਜ਼ੀ ਹੈ ਭਾਈ। ਇਹ ਗੱਲ ਨੂੰ ਸਮਝਣ ਦਾ ਯਤਨ ਕਰੀਏ। ਮਹਾਰਾਜ ਕਹਿੰਦੇ ਉਹਨਾਂ ਨੂੰ ਵਡਿਆਈ ਚੰਗੀ ਨਹੀਂ ਲੱਗਦੀ। ਕਿਉਂ ਨਹੀਂ ਚੰਗੀ ਲੱਗਦੀ? ਚੰਗੀ ਤਾਂ ਤਾਂ ਲੱਗੂ, ਮਹਾਰਾਜ ਕਹਿੰਦੇ ਕੋਲੇ ਹੀ ਨਹੀਂ ਬਹਿੰਦੇ। ਇਹ ਵੀ ਲਿਖਿਆ ਬਾਣੀ 'ਚ। ਮਹਾਰਾਜ ਕਹਿੰਦੇ ਉਹ ਗੁਰੂ ਦੇ ਕੋਲੇ ਆ ਕੇ ਬਹਿੰਦੇ ਨਹੀਂ। ਜਿਨ ਕੇ ਚਿੱਤ ਕਠੋਰ ਹੈ, ਸਖਤ ਹੈ ਜਿਨ੍ਹਾਂ ਦੇ, ਬਹਿ ਨ ਸਤਿਗੁਰ ਪਾਸ, ਬਹਿ ਨ ਸਤਿਗੁਰ, ਉਥੈ ਸੱਚ ਵਰਤਦਾ, ਉਥੈ ਸੱਚ, ਕੂੜਿਆਰਾਂ ਚਿੱਤ ਉਦਾਸ, ਕੂੜਿਆਰਾਂ ਵਿੱਚ ਸੱਚੇ ਕੂੜ ਨਾ ਗੱਡਈ, ਵਿੱਚ ਸੱਚੇ ਕੂੜ ਨਾ, ਮਨ ਵੇਖੋ ਕੋ ਨਿਰਜਾਸ, ਮਨ ਵੇਖੋ।
ਕੂੜਿਆਰ ਕੂੜਿਆਰੀ ਜਾਏ ਰਲੈ, ਕੂੜਿਆਰ ਕੂੜਿਆਰੀ ਜਾਏ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਸਚਿਆਰ ਸਿੱਖ ਬੈਠੇ। ਕਿੱਡੇ ਸੌਖੇ ਅਰਥ ਬਾਣੀ ਦੇ। ਸਚਿਆਰ ਦਾ ਅਰਥ ਸੋਹਣੇ, ਕਹਿੰਦੇ ਜਿਹੜੇ ਸੋਹਣੇ ਨੇ, ਜਿਨ੍ਹਾਂ ਨੇ ਸੋਹਣਾ ਬਣਨਾ, ਸਚਿਆਰ ਦਾ ਅਰਥ ਸੋਹਣਾ ਹੁੰਦਾ ਨਾ। ਅਸੀਂ ਕਹਿ ਦਿੰਦੇ ਹਾਂ ਫਲਾਨੀ ਧੀ ਬੜੀ ਸਚਿਆਰੀ ਹੈ, ਭਾਵ ਕੰਮ ਤਾਂ ਸਾਰੀ ਦੁਨੀਆ ਹੀ ਕਰਦੀ ਹੈ ਵੀ ਵਧੀਆ ਤਰੀਕੇ ਨਾਲ। ਹੁਣ ਸਬਜ਼ੀ ਤਾਂ ਸਾਰੇ ਬਣਾ ਲੈਂਦੇ ਆ, ਸਮਾਨ ਵੀ ਓਨਾ ਹੀ ਹੁੰਦਾ ਹੈ। ਕਈ ਉਸੇ ਸਮਾਨ ਨਾਲ ਸਬਜ਼ੀ ਵਧੀਆ ਬਣਾ ਲੈਂਦੇ ਆ ਤੇ ਕਈ ਨਹੀਂ ਬਣਾਉਂਦੇ, ਤਰੀਕਾ ਨਹੀਂ ਹੈ ਸਹੀ। ਕਈ ਉਸੇ ਆਟੇ ਦੀ ਰੋਟੀ ਵਧੀਆ ਬਣਾ ਲੈਂਦੀਆਂ ਭੈਣਾਂ ਤੇ ਕਈ ਨਹੀਂ ਬਣਦੀ ਵਿਚਾਰੀਆਂ, ਤਰੀਕਾ ਘੱਟ ਆ। ਮਹਾਰਾਜ ਕਹਿੰਦੇ ਬੰਦਾ ਉਹੀ ਆ, ਕਈ ਤਾਂ ਆਪਣੇ ਜੀਵਨ ਨੂੰ ਸੋਹਣੇ ਤਰੀਕੇ ਨਾਲ ਜਿਉਂ ਲੈਂਦੇ ਆ ਤੇ ਕਈ ਮਾੜੇ ਤਰੀਕੇ ਨਾਲ ਜਿਉਂ ਲੈਂਦੇ ਆ। ਮਹਾਰਾਜ ਕਹਿੰਦੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ, ਗੁਰਮੁਖ ਅੰਮ੍ਰਿਤ ਪੀਵਣਾ, ਵਾਹ ਵਾਹ ਕਰੈ ਲਿਵ ਲਾਏ। ਉਹ ਅੰਮ੍ਰਿਤ ਪੀਂਦੇ ਆ ਬਾਣੀ ਦਾ। ਅੰਮ੍ਰਿਤ ਖਾਣਾ, ਅੰਮ੍ਰਿਤ ਪੀਣਾ, ਬਾਣੀ ਸ਼ਬਦ ਆਉਂਦੇ ਆ। ਭਾਵ ਗੁਰਬਾਣੀ ਦੀ ਵਿਚਾਰ ਹੀ ਉਹਨਾਂ ਦੇ ਜੀਵਨ ਦਾ ਆਧਾਰ ਹੈ। ਪੜ੍ਹਦੇ ਤਾਂ ਹੈ ਰੋਜ਼, ਸਾਚਾ ਨਾਮ ਮੇਰਾ, ਸਾਚਾ ਨਾਮ ਮੇਰਾ ਆਧਾਰ। ਕੀ ਹੋ ਜੂ ਸੱਚੇ ਨਾਮ ਨਾਲ? ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈ। ਭੁੱਖ ਨਹੀਂ ਲੱਗਦੀ, ਰੋਟੀ ਦੀ ਤਾਂ ਲੱਗੂਗੀ, ਥਾਂ ਥਾਂ ਜਾਣ ਦੀ ਨਹੀਂ ਲੱਗਦੀ। ਬੋਲੋ ਸਤਨਾਮ। ਵੀ ਰਹਿ ਗਿਆ ਅੱਜ ਉੱਥੇ ਮੱਥਾ ਨਹੀਂ ਟੇਕਿਆ, ਚੱਲ ਆਥਣੇ ਜਾ ਆਵਾਂਗੇ ਭੱਜ ਕੇ। ਹੁੰਦਾ ਨਾ ਪਰਿਵਾਰਾਂ 'ਚ ਵੀ ਇੱਕ ਵਾਰੀ ਮੱਥਾ ਟੇਕ ਲਿਆ, ਸਬਰ ਨਹੀਂ ਆਇਆ, ਕਹਿੰਦੇ ਚੱਲ ਹੁਣ ਤਾਂ ਦਿਨ ਚੜ੍ਹ ਗਿਆ, ਆਥਣੇ ਹਨੇਰੇ ਚੱਲਾਂਗੇ। ਕਈ ਹਨੇਰੇ ਵੀ ਆਉਂਦੇ, ਸੱਚ ਜਾਣੇ ਜਾਂਦੇ ਵੀ ਹੈ, ਪਤਾ ਵੀ ਗਲਤ ਹੈ, ਲੋਕਾਂ ਤੋਂ ਵੀ ਡਰਦੇ ਆ। ਤੇ ਇਹ ਪਿਆਰਿਓ ਬੇਫਿਕਰ ਹੋ ਕੇ ਜ਼ਿੰਦਗੀ ਜਿਉ। ਜਿਹੜੀ ਚੀਜ਼ ਚੰਗੀ ਲੱਗਦੀ ਹੈ ਨਾ, ਸਪਸ਼ਟ ਹੋ ਕੇ ਕਰੋ, ਕੋਈ ਲੋੜ ਨਹੀਂ ਲੁੱਕ ਰੱਖਣ ਦੀ। ਯਾਦ ਰੱਖਿਓ, ਜਿਹੜੇ ਬੰਦੇ ਲੁੱਕ ਲੁੱਕ ਕੇ ਮਾੜੇ ਕੰਮ ਕਰਦੇ ਉਹ ਸਾਰੀ ਜ਼ਿੰਦਗੀ ਨਹੀਂ ਸੁਧਰਦੇ। ਕਈਆਂ ਦਾ ਪਤਾ ਹੁੰਦਾ ਵੀ ਇਹ ਬੰਦਾ ਮਾੜੇ ਕੰਮ ਕਰਦਾ, ਉਹਨੂੰ ਟੋਕ ਤਾਂ ਦੇਵਾਂਗੇ ਵੀ ਨਾ ਭਾਈ ਕੰਮ ਮਾੜਾ ਹੈ। ਸਿਆਣੇ ਵੀ ਬਣੇ ਆ ਤੇ ਮਾੜੇ ਕੰਮ ਵੀ ਕਰਦੇ ਆ। ਮਹਾਰਾਜ ਕਹਿੰਦੇ ਪਤਾ ਤੇ ਹੈ ਸਭ, ਸਭ ਦੁਨੀਆ ਵਿੱਚ ਉਜਾਗਰ ਹੋ ਜਾਣਾ, ਇੱਕੇ ਰਸਤੇ ਤੁਰ ਪਾ, ਨਾਲੇ ਤੈਨੂੰ ਪਤਾ ਲੱਗ ਜਾਣਾ। ਸੰਨ ਵਿਚਾਲਾ ਨਾ ਕਰ, ਇੱਕੋ ਕੰਮ ਕਰ ਲਾ, ਫਿਰ ਤੈਨੂੰ ਜ਼ਿੰਦਗੀ ਜਿਉਣ ਦਾ ਸਵਾਦ ਆ ਜਾਣਾ, ਜੋ ਮਰਜ਼ੀ ਕਰ ਲੈ। ਕਈ ਨਾ ਨੌਜਵਾਨ ਵੀਰ ਇੱਦਾਂ ਮਿਲਦੇ, ਜੇ ਉਹਨਾਂ ਨੂੰ ਕਹੀਏ ਵੀ ਗੁਰਦੁਆਰੇ ਆਇਆ ਕਰੋ ਤੁਸੀਂ, ਉਹ ਪਤਾ ਸੱਚ ਜਾਣਿਓ। ਇੱਕ ਗੱਲ ਉਹਨਾਂ ਦੀ ਚੰਗੀ ਵੀ ਲੱਗੀ ਮੈਨੂੰ, ਇੱਕ ਨੌਜਵਾਨ ਮਿਲਿਆ ਮਿਲਿਆ ਮੈਨੂੰ, ਮੈਨੂੰ ਆਖਿਆ ਵੀ ਗੁਰਦੁਆਰੇ ਆਇਆ ਕਰ। ਕਹਿੰਦਾ ਜੀ ਆਇਆ ਕਰਾਂਗੇ। ਸਾਡਾ ਸੁਭਾਅ ਅਸੀਂ ਫਿਰ ਟੋਕ ਦੇਣਾ ਵੀ ਆਇਆ ਕਰ। ਉਹ ਪਤਾ ਕੀ ਕਹਿੰਦਾ? ਕਹਿੰਦਾ ਬਾਈ ਜੀ ਆ ਤਾਂ ਜਾਵਾਂ, ਪਰ ਮੈਂ ਆਉਣ ਦੇ ਲਾਇਕ ਹੀ ਨਹੀਂ। ਬੋਲੋ ਸਤਨਾਮ। ਮੰਨ ਗਿਆ, ਦੇਖੋ ਮੰਨ ਗਿਆ।
ਉਹਦੀ ਅੰਦਰ ਦੀ ਭਾਵਨਾ ਵੀ ਮੈਂ ਮਾੜਾ ਬੰਦਾ ਬਹੁਤ ਆ, ਮੈਂ ਜਾਣ ਵਾਲਾ ਹੀ ਹੈ ਨਹੀਂ। ਹਾਲਾਂਕਿ ਉਹ ਗਲਤ ਹੈ ਗੱਲ, ਚੰਗੇ ਇੱਥੇ ਆ ਕੇ ਬਣਨਾ ਹੈ, ਪਰ ਬੰਦਾ ਇਹ ਸੋਚਣ ਲੱਗ ਗਿਆ ਮੈਂ ਗੁਰਦੁਆਰੇ ਜਾਂਦਾ, ਮੈਂ ਸਭ ਤੋਂ ਚੰਗਾ। ਕਮਾਲ ਦੀ ਗੱਲ ਹੈ, ਗੁਰਦੁਆਰੇ ਆਉਣ ਵਾਲਾ ਬੰਦਾ ਮਾੜੇ ਕੰਮ ਕਰੇ, ਗੁਰਦੁਆਰੇ ਆਉਣ ਵਾਲਾ ਬੰਦਾ ਨਸ਼ਾ ਕਰੇ, ਰੋਂਗ ਹੈ ਜੀ ਇਹ। ਅਸੀਂ ਨਹੀਂ ਗਏ ਗੁਰਦੁਆਰੇ। ਪੜ੍ਹਨ ਵਾਲਾ, ਸਕੂਲ ਜਾਣ ਵਾਲੇ ਬੰਦੇ ਨੂੰ, ਬੱਚੇ ਨੂੰ ਨਾਂ ਨਾ ਲਿਖਣਾ ਆਵੇ, ਕੀ ਕਹਾਂਗੇ ਵੀ ਕੀ ਲੈਣ ਜਾਂਦਾ? ਨਾਂ ਤਾਂ ਲਿਖਣਾ ਨਹੀਂ ਆਉਂਦਾ, ਏ ਬੀ ਸੀ ਤਾਂ ਆਉਂਦੀ ਨਹੀਂ, ਪੰਜ ਸਾਲ ਹੋ ਗਏ ਫੀਸ ਭਰਦਿਆਂ ਨੂੰ। ਕਹਿੰਦੇ ਨਹੀਂ ਆਪਾਂ ਬੱਚਿਆਂ ਨੂੰ, ਮਹਾਰਾਜ ਕਹਿੰਦੇ ਸਾਰੀ ਜ਼ਿੰਦਗੀ ਲੰਘਾ ਲਈ, ਇੱਕ ਓੰਕਾਰ ਦਾ ਹੀ ਨਹੀਂ ਪਤਾ ਲੱਗਿਆ, ਮਾੜੇ ਕੰਮਾਂ ਦਾ ਹੀ ਨਹੀਂ ਪਤਾ ਲੱਗਿਆ, ਚੰਗੇ ਕੰਮਾਂ ਬਾਰੇ ਨਹੀਂ ਪਤਾ ਲੱਗਿਆ। ਇਸ ਕਰਕੇ ਸੰਨ ਵਿਚਾਲੇ ਨਹੀਂ, ਇੱਕ ਟਰੈਕ ਤੇ ਤੁਰਿਆ ਜਾ, ਮੰਜ਼ਿਲ ਆਵੇਗੀ। ਆਪਾਂ ਸੜਕਾਂ ਤੇ ਘੁੰਮਦੇ ਆ ਨਾ ਕਈ ਵਾਰ, ਸੌਖਿਆਂ ਗੱਲ ਸਮਝ ਆ ਜਾਂਦੀ ਹੈ। ਕਈ ਵਾਰ ਸੜਕ ਤੇ ਆਪਾਂ ਗੱਡੀ ਲਈ ਜਾਂਦੇ ਆ, ਆਪਾਂ ਨੂੰ ਲੱਗਦਾ ਵੀ ਉਹ ਕੁੱਤਾ ਭੱਜਿਆ ਆਉਂਦਾ ਤੇ ਲੱਗਦਾ ਗੱਡੀ ਦੇ ਥੱਲੇ ਆਊਗਾ। ਬਿਲਕੁਲ ਨੇੜੇ ਆ ਕੇ ਤੇ ਉਹ ਖੜ ਗਿਆ, ਉਹਨੂੰ ਵੀ ਪਤਾ ਲੱਗਿਆ ਵੀ ਮੈਂ ਥੱਲੇ ਨਾ ਆ ਜਾ। ਆਪਾਂ ਗੱਡੀ ਹੌਲੀ ਕਰ ਲਈ। ਉਹਨੇ ਸੋਚਿਆ ਵੀ ਪਿੱਛੇ ਮੁੜ ਜਾਈਏ ਕਿਤੇ ਥੱਲੇ ਨਾ ਆ ਜਾ, ਆਪਾਂ ਤੋਂ ਤਾਂ ਲੰਘ ਗਿਆ, ਜਿਹੜੀ ਦੂਜੇ ਪਾਸੇ ਆਉਂਦੀ ਸੀ ਉਹਦੇ ਥੱਲੇ ਆ ਗਿਆ। ਬੋਲੋ ਸਤਨਾਮ। ਲੈ ਦੁਚਿੱਤੀ 'ਚ ਮਰ ਗਿਆ। ਦੁਚਿੱਤੀ 'ਚ ਮਰਦੇ ਆ ਬੰਦੇ, ਯਾਦ ਰੱਖਿਓ। ਜਿਨ੍ਹਾਂ ਦੇ ਅੰਦਰ ਦੁਚਿੱਤਾਪਣ ਹੈ ਉਹ ਕਿਤੇ ਨਹੀਂ ਪਹੁੰਚਦੇ, ਪਰਿਵਾਰਾਂ ਦੇ ਪਰਿਵਾਰ ਡੁੱਬ ਗਏ। ਮਹਾਰਾਜ ਕਹਿੰਦੇ ਤੂੰ ਇੱਕ ਰਸਤੇ ਤੁਰ ਪਿਆ ਨਾ, ਝਾਕ ਹੀ ਨਾ ਉਧਰ ਕੀ ਹੈ, ਉਧਰ ਨਾ ਵੇਖ ਕੀ ਹੈ, ਤੂੰ ਅੱਗੇ। ਹਾਂਜੀ, ਅਗਾਹ ਕੂ ਤਰਾਂਗ ਪਿੱਛਾ ਫੇਰ ਨਾ ਮੁੰਡੜਾ। ਜਿਹੜੇ ਗੁਰਸਿੱਖ ਹੁੰਦੇ ਆ, ਅੱਗੇ ਪਲਾਂਘਾਂ ਪੱਟਦੇ ਆ, ਪਿੱਛੇ ਨਹੀਂ ਵੇਂਹਦੇ ਉਹ ਕੀ ਹੈ, ਹੁੰਦਾ ਰਹਿਣ ਦੇ ਜੋ ਹੁੰਦਾ। ਅੱਗੇ ਲੰਬੀ ਨਿਗਾਹ, ਅੱਗੇ ਅੱਗੇ ਧਿਆਨ ਰੱਖੋ। ਪਰ ਮਹਾਰਾਜ ਕਹਿੰਦੇ ਜਿਹੜੇ ਅੱਗੇ ਨਹੀਂ ਨਾ ਵੇਖਦੇ, ਪਿੱਛੇ ਵੇਖੀ ਜਾਂਦੇ ਆ ਵਾਰੀ-ਵਾਰੀ, ਪਿੱਛੇ ਵੇਖੀ ਜਾਂਦੇ ਆ ਵਾਰੀ-ਵਾਰੀ, ਉਹ ਕਿਤੇ ਨਹੀਂ ਪਹੁੰਚਦੇ। ਆਪਣਾ ਸਮਾਂ ਖਰਾਬ ਕਰ ਲੈਂਦੇ ਆ, ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਆ। ਇੱਕ ਥਾਂ ਮਹਾਰਾਜ ਨੇ ਬਾਣੀ 'ਚ ਹੋਰ ਬਹੁਤ ਪਿਆਰਾ ਬਚਨ ਲਿਖਿਆ। ਬਾਬਾ ਕਬੀਰ ਜੀ ਕਹਿੰਦੇ ਨਾ, ਸਾਡੀ ਹਾਲਤ ਇਵੇਂ ਹੋ ਗਈ ਜਿਵੇਂ ਅੰਬ ਦੇ ਦਰਖਤ ਨੂੰ ਬਹੁਤ ਬੂਰ ਲੱਗਿਆ ਹੋਵੇ। ਹੁਣ ਲੱਗੂਗਾ ਅੱਗੇ ਜਾ ਕੇ, ਬਸੰਤ ਰੁੱਤ ਆਉਣੀ ਹੈ, ਬੜਾ ਬੂਰ ਲੱਗਿਆ ਤੇ ਮਾਲਕ ਨੇ ਸੋਚਿਆ ਵੀ ਬਹੁਤ ਅੰਬ ਲੱਗਣਗੇ, ਵੀ ਇੰਨਾ ਬੂਰ ਲੱਗਿਆ, ਬੜਾ ਬੂਰ ਲੱਗਿਆ ਤੇ ਥੋੜੀ ਜਿਹੀ ਤੇਜ਼ ਹਨੇਰੀ ਆਈ, ਅੱਧਾ ਬੂਰ ਝੜ ਗਿਆ। ਸਾਰੇ ਦੇ ਕਿੱਥੇ ਅੰਬ ਬਣਦੇ ਆ, ਝੜ ਗਿਆ। ਮਾਲਕ ਕਹਿੰਦਾ ਚਲੋ ਪੰਜਾਹ ਪਰਸੈਂਟ ਤਾਂ ਪੱਕਣਗੇ ਹੀ, ਪੰਜਾਹ ਪਰਸੈਂਟ ਤਾਂ ਪੱਕਣਗੇ ਹੀ। ਰੋਜ਼ ਗੇੜਾ ਮਾਰਦਾ, ਛੋਟੀਆਂ ਛੋਟੀਆਂ ਅੰਬੀਆਂ ਬਣ ਗਈਆਂ। ਕਹਿੰਦਾ ਲੈ ਚਲੋ ਆਪਣਾ ਘਰ ਪੂਰਾ ਹੋ ਜੂ। ਥੋੜ੍ਹੇ ਥੋੜ੍ਹੇ ਵੱਡੇ ਅੰਬ ਬਣ ਗਏ। ਰਾਤ ਨੂੰ ਫੇਰ ਹਨੇਰੀ ਆ ਗਈ ਜ਼ੋਰ ਦੀ, ਉਹ ਟਾਹਣੇ ਹੀ ਟੁੱਟ ਗਏ, ਕੁਝ ਬਚ ਗਏ ਤੇ ਕੁਝ ਟਾਹਣੇ ਟੁੱਟ ਗਏ। ਹੁਣ ਟਾਹਣਾ ਟੁੱਟ ਗਿਆ ਅੰਦਰੋਂ, ਛਿਲਕੇ ਕਰਕੇ ਜੁੜਿਆ ਰਹਿ ਗਿਆ। ਕਈ ਵਾਰੀ ਟਾਹਣਾ ਲਮਕ ਨਹੀਂ ਜਾਂਦਾ ਨਾਲ। ਕਿੱਡਾ ਪਿਆਰਾ ਸਮਝਾਇਆ ਮਹਾਰਾਜ ਨੇ। ਹੁਣ ਵੇਖਣ ਵਾਲੇ ਨੂੰ ਲੱਗਦਾ ਵੀ ਜੁੜਿਆ, ਟਾਹਣ ਜੁੜਿਆ, ਪਰ ਅੰਦਰੋਂ ਟੁੱਟ ਗਿਆ, ਛਿਲਕਾ ਉੱਪਰੋਂ ਜੁੜਿਆ।
ਹੁਣ ਅੰਬ ਜਿਹੜੇ ਤਾਂ ਟਾਹਣ ਨਾਲ ਜੁੜੇ ਰਹੇ, ਨਹੀਂ ਟਾਹਣੇ ਟੁੱਟੇ, ਝੱਲ ਗਏ ਝੱਖੜ, ਝੱਲ ਗਏ ਹਨੇਰੀਆਂ ਦਾ ਮੁਕਾਬਲਾ ਕਰ ਗਏ, ਉਹਨਾਂ ਦੇ ਅੰਦਰ ਤਾਂ ਮਠਾਸ ਬਣ ਗਈ ਪੂਰੀ। ਤੇ ਜਿਹੜੇ ਅੰਦਰੋਂ ਟੁੱਟ ਗਏ, ਹੁਣ ਅੰਬ ਵੇਖਣ 'ਚੋਂ ਵੀ ਏਡੇ ਏਡੇ ਆ, ਤੇ ਮਾਲਕ ਨੇ ਉਹਨਾਂ ਨੂੰ ਤੋੜ ਕੇ ਦੂਜੀ ਟੋਕਰੀ 'ਚ ਰੱਖ ਲਿਆ, ਕਿਉਂਕਿ ਉਹਨਾਂ ਦੇ ਅੰਦਰ ਪੂਰਾ ਰਸ ਨਹੀਂ, ਉਹ ਅੰਬ ਖੱਟੇ ਐ। ਬੋਲੋ ਸਤਨਾਮ। ਇਹ ਬਾਣੀ 'ਚ ਲਿਖਿਆ ਜੀ ਭਗਤ ਕਬੀਰ ਜੀ ਨੇ। ਭਗਤ ਕਬੀਰ ਦੇ ਸ਼ਲੋਕ ਬਹੁਤ ਵਾਰੀ ਸੁਣੇ ਆ ਨਾ ਆਪਾਂ, ਇਹ ਅਰਥ ਪੜ੍ਹ ਕੇ ਵੇਖਿਓ, ਬੜੇ ਕਮਾਲ ਦੇ। ਭਗਤ ਕਬੀਰ ਜੀ ਕੀ ਕਹਿੰਦੇ ਸੁਣੋ। ਕਬੀਰ ਫਲ ਲਾਗੇ ਫਲਨਾ, ਫਲ ਲੱਗੇ ਆ ਬਈ, ਪੱਕਣ ਲੱਗਿਆ ਫਲ। ਕਬੀਰ ਫਲ ਲਾਗੇ ਫਲਨਾ, ਪਾਕਣ ਲਾਗੇ ਅੰਬ। ਅੰਬ ਪੱਕਣ ਲੱਗੇ ਆ, ਪਰ ਕੁਝ ਪੱਕ ਗਏ ਤੇ ਕੁਝ ਜ਼ਮੀਨ ਤੇ ਡਿੱਗ ਪਏ। ਤੇ ਜਿਹੜੇ ਨਾਲ ਜੁੜੇ ਰਹੇ, ਨਾਲ ਜੁੜ ਗਏ ਨਾ ਜਿਹੜੇ, ਡਿੱਗੇ ਨਹੀਂ, ਹਨੇਰੀ ਆਈ ਝੁਕ ਗਏ। ਹੁੰਦਾ ਕਈ ਵਾਰੀ ਸਮਾਂ ਟਾਹਣੇ ਨਾਲੋਂ ਨਹੀਂ ਟੁੱਟੇ, ਗਰੀਬੀ ਆਈ ਗੁਰਦੁਆਰਾ ਨਹੀਂ ਛੱਡਿਆ, ਮੁਸੀਬਤ ਆ ਗਈ ਗੁਰੂ ਦਾ ਦਰ ਨਹੀਂ ਛੱਡਿਆ, ਉਹ ਮਾਲਕ ਦੇ ਦਰ ਤੇ ਪਹੁੰਚ ਗਏ। ਜਿਹੜੇ ਅੰਬ ਨਾਲ ਜੁੜੇ ਰਹੇ ਨਾ, ਉਹਨੇ ਮਾਲਕ ਨੇ ਚੁਣ ਚੁਣ ਕੇ ਤੋੜੇ, ਉਹਨਾਂ ਦੇ ਅੱਡ ਰੈਕ ਭਰੇ, ਉਹ ਫਿਰ ਵੱਡੇ ਲੋਕਾਂ ਦੇ ਘਰ ਦਾ ਸ਼ਿੰਗਾਰ ਬਣਦੇ ਆ। ਬੋਲੋ ਸਤਨਾਮ। ਖੱਟੇ ਅੰਬਾਂ ਦਾ ਤਾਂ ਅਚਾਰ ਹੀ ਪੈਂਦਾ। ਬੋਲੋ ਸਤਨਾਮ। ਹਾਂਜੀ, ਅੰਬੀਆਂ ਦਾ ਕੀ ਬਣਨਾ। ਮਹਾਰਾਜ ਕਹਿੰਦੇ ਉਹ ਅੰਬ ਪਹੁੰਚ ਗਏ ਮਾਲਕ, ਬੜੇ ਮਹਿੰਗੇ ਵਿਕੇ। ਇਹ ਗੱਲ ਸਾਡੀ ਆ। ਕਬੀਰ ਫਲ ਲਾਗੇ ਫਲਨਾ, ਪਾਕਣ ਲਾਗੇ ਅੰਬ, ਜਾਏ ਪਹੁੰਚਿਓ ਖਸਮ ਕੋ, ਜੋ ਬੀਚ ਨਾ ਖਾਹੀ ਕਾਂਬ। ਪੜੋ ਜੋ ਬੀਚ ਨਾ ਖਾਹੀ ਕਾਂਬ ਦਾ ਅਰਥ ਕਾਂਬਾ, ਝੱਖੜ ਦਾ ਮੁਕਾਬਲਾ ਕਰ ਗਏ। ਕਈ ਮੁਸੀਬਤਾਂ ਤੋਂ ਡਰ ਜਾਂਦੇ ਆ, ਕਹਿੰਦੇ ਲੈ ਅੰਮ੍ਰਿਤ ਛਕਿਆ ਸੀ, ਇਹਨੂੰ ਕੀ ਫਾਇਦਾ ਹੋਇਆ। ਅੱਛਾ, ਅੱਜੇ ਨਾ ਕਿਤੇ ਤੇਰੇ ਟਰਾਲੇ ਚੱਲਣ ਲੱਗ ਜਾਣ। ਅੰਮ੍ਰਿਤ ਇਸ ਕਰਕੇ ਛਕਿਆ ਜਾਂਦਾ ਵੀ ਕਰਜ਼ਾ ਲਹਿ ਜੇ। ਉਹ ਜਿਹੜਾ ਚੜਿਆ ਪਹਿਲਾਂ ਉਹ ਤਾਂ ਲਾਉਣਾ ਹੀ ਪਊ, ਜ਼ਮੀਨ ਵੇਚੋ, ਧੀ ਵੇਚੋ, ਪੁੱਤ ਵੇਚੋ, ਕਿਸੇ ਤੋਂ ਪੈਸੇ ਲਏ ਉਹ ਤਾਂ ਲਾਉਣੇ ਹੀ ਪੈਣਗੇ। ਅੰਮ੍ਰਿਤ ਨਾਲ ਇਹਨਾਂ ਗੱਲਾਂ ਦਾ ਸੰਬੰਧ ਹੈ। ਅਗਲੀ ਜ਼ਿੰਦਗੀ ਸੋਹਣੀ ਬਣਨੀ ਆ ਆਉਣ ਵਾਲੀ, ਪਿੱਛੇ ਤੇ ਜੋ ਹੋ ਗਿਆ ਹੋ ਗਿਆ, ਉਹ ਤੇ ਲੰਘ ਗਿਆ ਸਮਾਂ। ਕਹਿੰਦੇ ਲੈ ਇਹਨੇ ਅੰਮ੍ਰਿਤ ਛਕਿਆ ਸੀ, ਲੈ ਕਿੰਨਾ ਬਿਮਾਰ ਹੋ ਗਿਆ, ਲੈ ਮੰਜੇ 'ਚ ਪਿਆ, ਲੈ ਇਹਨੂੰ ਕੀ ਫਾਇਦਾ, ਰੋਜ਼ ਗੁਰਦੁਆਰੇ ਜਾਂਦਾ, ਵੇਖੋ ਬਈ ਅੰਮ੍ਰਿਤ ਬਣਾਇਆ ਸੀ, ਇੰਨਾ ਪਾਠ ਕਰਦਾ ਸੀ, ਕਹਿੰਦੇ ਲੈ ਕੁਛ ਵੀ ਉਮਰ ਨਹੀਂ ਭੋਗੀ। ਮਹਾਰਾਜ ਕਹਿੰਦੇ ਤੂੰ ਤਾਂ ਬਹੁਤ ਭੋਗ ਲਈ, ਤੂੰ ਕੀ ਕਰਿਆ, ਤੂੰ ਵਿਖਾ ਨਾ ਆਪਣਾ ਕਾਰਡ, ਜੇ ਸੌ ਵਰਿਆ ਜੀਵਣਾ ਭੀ ਤਾਂ ਨਾ ਹੋਸੀ ਖੇ, ਮਿੱਟੀ ਬਣ ਗਈ, ਕੋਈ ਛੱਡ ਕੇ ਤਾਂ ਗਿਆ ਨਹੀਂ ਪਿੱਛੇ। ਇਸ ਕਰਕੇ ਅੰਮ੍ਰਿਤ ਬਾਣੀ ਪੜ੍ਹ ਕੇ ਜੀਵਨ ਨੂੰ ਅੰਮ੍ਰਿਤ ਬਣਾਉਣਾ, ਭਾਵੇਂ ਅੱਜ ਮਰਦੇ ਹੁਣ ਮਰ ਜਾਈਏ, ਕੱਲ ਮਰਦੇ ਅੱਜ ਮਰ ਜਾਈਏ। ਮਹਾਰਾਜ ਕਹਿੰਦੇ ਜੀਵਨ ਨੂੰ ਅੰਮ੍ਰਿਤ ਬਣਾ, ਇਹਨਾਂ ਚੀਜ਼ਾਂ ਤੋਂ ਨਾ ਡਰ ਵੀ ਹਾਏ ਆਹ ਨਾ ਹੋ ਜੇ, ਹਾਏ ਉਹ ਨਾ ਹੋ ਜੇ, ਜੋ ਹੋਣਾ ਹੋ ਕੇ ਰਹਿਣਾ। ਬਾਣੀ 'ਚ ਇਹ ਲਿਖਿਆ, ਜੋ ਕਿਛ ਕਰਨਾ ਸੋ ਕਰ ਰਹਿਆ, ਜਿਹੜਾ ਕੁਛ ਉਹਨੇ ਕਰਨਾ ਕਰੀ ਬੈਠਾ। ਇਹ ਵਹਿਮ ਕੱਢ ਦਿਓ, ਜੋ ਕੁਝ ਪਰਮੇਸ਼ਰ ਨੇ ਕਰਨਾ ਉਹ ਕਰੀ ਬੈਠਾ, ਤੈਨੂੰ ਨਹੀਂ ਪਤਾ ਉਹਦੇ ਵਿੱਚ ਦੀ ਲੰਘਣਾ ਕਿਵੇਂ ਹੈ। ਉਹ ਰਾਹ ਦਿੱਤਾ ਵੀ ਦੁੱਖ ਵੀ ਆਉਣਗੇ, ਸੁੱਖ ਵੀ ਆਉਣਗੇ, ਕੱਪੜਿਆਂ ਵਾਂਗੂ ਪਹਿਨ ਲਾ ਬਸ, ਕੋਈ ਗੱਲ ਨਹੀਂ। ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰਾਂ ਜਾਏ ਮਨੁੱਖ, ਪਹਿਨ ਲਾ ਕੋਈ ਨਹੀਂ, ਫਿਰ ਪਹਿਨਣੇ ਪੈਣਗੇ। ਸਿਆਲ ਆ ਗਿਆ, ਠੰਡ ਥੋੜਾ ਮਰਨਾ, ਜਦੋਂ ਸਿਆਲ ਚਲਾ ਗਿਆ ਲਾਹ ਦੇਣੇ ਆ। ਅੱਜ ਦੁੱਖ ਹੈ, ਕੱਲ ਨੂੰ ਸੁੱਖ ਵੀ ਆਵੇਗਾ। ਹੁਣ ਦਿਨ ਹੈ, ਰਾਤ ਵੀ ਆਵੇਗੀ। ਸੱਚ ਜਾਣਿਓ, ਜਦੋਂ ਧੁੰਦ ਹੁੰਦੀ ਆ ਨਾ, ਆਪਾਂ ਕਹਿਣਾ ਸੂਰਜ ਨਿਕਲਿਆ ਹੋਵੇ ਨਾ ਕਿਤੇ, ਕਈ ਕਈ ਦਿਨ ਸੂਰਜ ਨਾ ਨਿਕਲੇ, ਤੇ ਜਦੋਂ ਧੁੱਪ ਨਿਕਲਦੀ ਹੈ ਕਿੰਨੀ ਚੰਗੀ ਲੱਗਦੀ ਹੈ, ਯਾਹ ਬੜਾ ਆਨੰਦ ਆਇਆ। ਤੇ ਜਦੋਂ ਗਰਮੀ ਹੁੰਦੀ ਹੈ ਉਦੋਂ ਛਾਂ ਚੰਗੀ ਲੱਗਦੀ ਹੈ। ਬੋਲੋ ਸਤਨਾਮ। ਇਹਦੇ ਬੰਦੇ ਦੇ ਮਨ ਦੀ ਹਾਲਤ ਆ, ਮੰਨਣ ਤੇ ਆ ਨਾ। ਲੋਕ ਧੁੱਪੇ ਵੀ ਕੰਮ ਕਰ ਲੈਂਦੇ ਆ, ਲੋਕ ਛਾਵੇਂ ਬੈਠੇ ਵੀ ਔਖੇ ਆ। ਇਹ ਤੇ ਤੇਰੇ ਮਨ ਦੀ ਹਾਲਤ ਆ ਬੰਦਿਆ, ਤੂੰ ਕਿਵੇਂ ਰਹਿਣਾ, ਇਹ ਗੁਰਬਾਣੀ ਸਾਨੂੰ ਸਿਖਾਉਂਦੀ ਹੈ। ਚਲੋ ਖੈਰ, ਅੱਗੇ ਮਹਾਰਾਜ ਕੀ ਕਹਿੰਦੇ, ਗੁਰਮੁਖ ਅੰਮ੍ਰਿਤ ਪੀਵਣਾ ਵਾਹ ਵਾਹ ਕਰੈ ਲਿਵ ਲਾਏ, ਨਾਨਕ ਵਾਹ ਵਾਹ ਕਰੈ ਸੇ ਜਨ ਨਿਰਮਲੇ, ਤੇਰ ਭਵਨ ਸੋਝੀ ਪਾਏ। ਉਹ ਬੰਦੇ ਨਿਰਮਲ ਹੋ ਜਾਂਦੇ ਆ, ਮੈਲ ਤੋਂ ਰਹਿਤ। ਤੇ ਪਰ ਦੂਜੇ ਉਹਨਾਂ ਦੇ ਜੀ ਮੈਲਾ ਹੁੰਦਾ, ਬਾਹਰੋਂ ਨਿਰਮਲ ਹੁੰਦੇ ਆ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਮੈਲੇ, ਬਾਹਰੋਂ ਚਿੱਟੇ ਕੱਪੜੇ ਪਾ ਲੈਂਦੇ ਆ, ਮਨ ਕਾਲੇ ਹੁੰਦੇ ਆ। ਮਹਾਰਾਜ ਕਹਿੰਦੇ ਅੰਦਰੋਂ ਨਿਰਮਲ ਹੋ ਜਾ, ਅੰਦਰੋਂ ਨਿਰਮਲ ਹੋ ਜਾ, ਕੱਪੜੇ ਜਿੱਦਾਂ ਦੇ ਮਰਜ਼ੀ ਪਾ ਲਾ, ਦਸਤਾਰ ਜਿੱਦਾਂ ਦੀ ਮਰਜ਼ੀ ਬੰਨ੍ਹ ਲਾ, ਕੋਈ ਗੱਲ ਨਹੀਂ, ਜੀ ਨੂੰ ਨਿਰਮਲ ਕਰ। ਜਿਨ੍ਹਾਂ ਦੇ ਜੀ ਨਿਰਮਲ ਹੋ ਜਾਂਦੇ ਆ, ਉਹਨਾਂ ਨੂੰ ਮਹਾਰਾਜ ਕਹਿੰਦੇ ਤਿੰਨੇ ਭਵਨਾਂ ਦੀ ਸੋਝੀ ਹੋ ਜਾਂਦੀ ਹੈ। ਤੇਰੇ ਭਵਨ ਸੋਝੀ ਪਾਏ, ਕਿੱਡੀ ਵੱਡੀ ਗੱਲ ਹੈ, ਕਿੱਡੀ ਵੱਡੀ ਗੱਲ ਹੈ। ਤੇ ਮਨੁੱਖ ਨੂੰ ਅੱਜ ਦੀ ਸੋਝੀ ਨਹੀਂ ਆਈ, ਮਨੁੱਖ ਨੂੰ ਅੱਜ ਦੇ ਦਿਨ ਨਹੀਂ ਜਿਉਣਾ ਆਇਆ, ਤੇ ਮਹਾਰਾਜ ਕਹਿੰਦੇ ਤਿੰਨੇ ਭਵਨਾਂ ਦੀ ਸੋਝੀ ਬਖਸ਼ ਦਿੰਦਾ। ਕਿੱਡੀ ਵੱਡੀ ਗੱਲ ਹੈ। ਕਿਹਨੂੰ ਬਖਸ਼ਦਾ? ਨਾਨਕ ਵਾਹ ਵਾਹ ਕਰੈ, ਜਿਹੜੇ ਵਾਹ ਵਾਹ ਕਰਦੇ ਆ, ਜਿਹੜੇ ਕਹਿੰਦੇ ਆ ਵੀ ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵੜਾ ਵਰਨਾ ਕੋਈ। ਪੌੜੀ ਹਰ ਕੈ ਭਾਣੈ ਗੁਰ ਮਿਲੈ, ਸੇਵਾ ਭਗਤ ਬਣੀਜੈ। ਪਰਮੇਸ਼ਰ ਦੇ ਹੁਕਮ ਵਿੱਚ ਗੁਰੂ ਮਿਲਦਾ। ਆਪ ਪਹਿਲਾਂ ਵੀ ਗੱਲ ਸਮਝੀ ਸੀ, ਉਹਦੀ ਕਿਰਪਾ ਨਾਲ, ਉਹਦੀ ਬਖਸ਼ਿਸ਼ ਨਾਲ ਸਾਡਾ ਮੁਖ ਗੁਰੂ ਵੱਲ ਹੋ ਗਿਆ। ਉਦਮ ਮਤ ਪ੍ਰਭ ਅੰਤਰ ਜਾਮੀ, ਉਹਨੇ ਫੁਰਨਾ ਦੇਤਾ, ਉਸ ਫੁਰਨੇ ਤੇ ਕੰਮ ਕਰਿਆ ਤੇ ਸਾਨੂੰ ਗੁਰੂ ਮਿਲ ਗਿਆ। ਗੁਰੂ ਮਿਲਦਿਆਂ ਮਿਲਦਿਆਂ ਰੱਬ ਵਿੱਚ ਅਭੇਦ ਹੋ ਗਏ, ਪਰਮੇਸ਼ਰ ਦੀ ਸੋਝੀ ਆ ਗਈ। ਮਹਾਰਾਜ ਕਹਿਣ ਲੱਗੇ ਹਰ ਕਾ ਭਾਣਾ, ਵਾਹਿਗੁਰੂ ਹਰ ਕੈ ਭਾਣੈ ਸੁਖ ਪਾਈਐ, ਹਰ ਕੈ ਭਾਣੈ ਹਰ ਮਨ ਵਸੈ, ਸਹਿਜੇ ਰਸ ਪੀਜੈ। ਉਸ ਪਰਮੇਸ਼ਰ ਦੀ ਰਜ਼ਾ ਵਿੱਚ ਚੱਲਿਆਂ ਹੀ ਪਰਮੇਸ਼ਰ ਮਨ ਵਿੱਚ ਵਸਦਾ ਹੈ। ਗੁਰੂ ਦੀ ਰਜ਼ਾ ਵਿੱਚ ਚੱਲਿਆਂ ਹੀ ਪਰਮੇਸ਼ਰ ਮਨ ਵਿੱਚ ਵਸਦਾ ਹੈ। ਭਾਵ ਉਹਦੀ ਰਜ਼ਾ ਵਿੱਚ ਤੁਰਿਆਂ ਹੀ ਗੱਲ ਬਣਦੀ ਹੈ। ਹਰ ਕੈ ਭਾਣੈ ਸੁਖ ਪਾਈਐ, ਹਰ ਲਾਹਾ ਨਿਤ ਲੀਜੈ। ਕਹਿੰਦੇ ਹਰ ਦੇ ਭਾਣੇ ਵਿੱਚ, ਰੱਬ ਦੇ ਭਾਣੇ ਵਿੱਚ ਚੱਲਿਆਂ ਲਾਹਾ ਲੈਣਾ ਹੈ। ਬਾਣੀ 'ਚ ਲਿਖਿਆ ਵੀ ਲਾਹਾ ਕਾਹਦਾ ਲੈਣਾ? ਚੰਗੇ ਕੰਮਾਂ ਦਾ। ਲਾਹਾ ਕਾਹਦਾ ਲੈਣਾ? ਬਾਣੀ ਪੜ੍ਹਨ ਦਾ। ਪਰ ਮਹਾਰਾਜ ਕਹਿੰਦੇ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਹੇ ਜੀ। ਮੂਲ ਵੀ ਗਵਾ ਲਿਆ। ਕਈ ਵਾਰੀ ਵਿਆਜੂ ਪੈਸੇ ਦੇਣ ਵਾਲਾ ਬੰਦਾ ਲਾਲਚ ਕਰਦਾ ਨਾ ਵੀ ਵਿਆਜ ਵੱਧ ਜੂ, ਕਈ ਵਾਰੀ ਗਲਤ ਬੰਦੇ ਨੂੰ ਦੇ ਦਿੰਦਾ, ਵਿਆਜ ਤਾਂ ਕੀ ਮੁੜਨਾ, ਮੂਲ ਵੀ ਗਿਆ। ਬੋਲੋ ਸਤਨਾਮ ਸ੍ਰੀ। ਮਹਾਰਾਜ ਕਹਿੰਦੇ ਮੂਲ ਤੇਰਾ ਮੁੱਢ, ਤੇਰੀ ਜ਼ਿੰਦਗੀ ਤੂੰ ਸੋਹਣੀ ਬਣਾਉਣ ਦੇ ਚੱਕਰ 'ਚ ਤੁਰਿਆ ਸੀ, ਤੂੰ ਤੇ ਮੂਲ ਵੀ ਗਵਾ ਲਿਆ। ਰੱਬ ਹੀ ਛੱਡਤਾ, ਗੁਰੂ ਦਾ ਦਰ ਹੀ ਛੱਡਤਾ, ਮੂਲ ਗਵਾ ਲਿਆ, ਮੁੱਢ ਉਹ ਪਰਮੇਸ਼ਰ ਤੋਂ ਦੂਰੀ ਬਣ ਗਈ ਤੇਰੀ। ਹਰ ਕਾ ਭਾਣਾ ਤਿਨੀ ਮੰਨਿਆ ਜਿਨ੍ਹਾਂ ਗੁਰੂ ਮਿਲੀਜੈ। ਜਿਨ੍ਹਾਂ ਨੂੰ ਗੁਰੂ ਮਿਲ ਜਾਂਦਾ ਨਾ, ਉਹੀ ਪਰਮੇਸ਼ਰ ਦੇ ਭਾਣੇ ਨੂੰ ਮੰਨਦੇ ਆ। ਗੁਰੂ ਹੁਣ ਆਪਾਂ ਨੂੰ ਮਿਲਿਆ ਹੋਇਆ, ਗੁਰੂ ਗ੍ਰੰਥ ਸਾਹਿਬ ਸਾਰਿਆਂ ਨੂੰ ਗੁਰੂ ਮਿਲੇ ਹੋਇਆ ਨਾ, ਸਾਨੂੰ ਜਾਣ ਦੀ ਲੋੜ ਨਹੀਂ ਕਿਤੇ। ਜਿਨ੍ਹਾਂ ਨੂੰ ਗੁਰੂ ਮਿਲਦਾ ਉਹ ਪਰਮੇਸ਼ਰ ਦੇ ਭਾਣੇ 'ਚ ਤੁਰਦੇ ਆ। ਇਹਦਾ ਅਰਥ ਜੇ ਅਸੀਂ ਪਰਮੇਸ਼ਰ ਦੇ ਭਾਣੇ ਵਿੱਚ ਨਹੀਂ ਤੁਰੇ ਤੇ ਅਜੇ ਸਾਨੂੰ ਗੁਰੂ ਨਹੀਂ ਮਿਲਿਆ। ਆਪਾਂ ਕਹਿੰਦੇ ਬੰਦਾ ਗੁਰੂ ਵਾਲਾ ਬਣ ਗਿਆ, ਜਦੋਂ ਅੰਮ੍ਰਿਤ ਛਕਦੇ ਆ ਨਾ, ਗੁਰੂ ਵਾਲਾ ਬਣ ਗਿਆ। ਸੱਚ ਜਾਣਿਓ ਕਿ ਸਾਰੇ ਬਣ ਜਾਂਦੇ ਆ ਗੁਰੂ ਵਾਲੇ? ਨਹੀਂ ਬਣਦੇ। ਖੰਡੇ ਦੀ ਪੌਲ ਲੈ ਕੇ ਪੰਥ ਦਾ ਹਿੱਸਾ ਬਣ ਗਏ, ਸਿੱਖ ਪੰਥ ਦੇ ਮੈਂਬਰ ਜ਼ਰੂਰ ਬਣ ਗਏ, ਮੈਂਬਰਸ਼ਿਪ ਲੈ ਲਈ, ਪਰ ਪੜ੍ਹਾਈ ਨਹੀਂ ਕੀਤੀ, ਗੁਰਬਾਣੀ ਦਾ ਅੰਮ੍ਰਿਤ ਨਹੀਂ ਲਿਆ। ਜੇ ਗੁਰਬਾਣੀ ਦਾ ਅੰਮ੍ਰਿਤ ਪੀਤਾ ਹੁੰਦਾ ਫਿਰ ਗੱਲ ਹੋਰ ਬਣਨੀ ਸੀ। ਚਲੋ ਖੈਰ, ਮਹਾਰਾਜ ਕਹਿੰਦੇ ਹਰ ਕਾ ਭਾਣਾ ਤਿਨੀ ਮੰਨਿਆ ਜਿਨ੍ਹਾਂ ਗੁਰੂ ਮਿਲੀਜੈ। ਜਿਨ੍ਹਾਂ ਨੂੰ ਗੁਰੂ ਮਿਲ ਪੈਂਦਾ ਤੇ ਬਸ ਗੁਰੂ ਮਿਲਦਾ ਆਤਮ ਸਮਰਪਣ ਨਾਲ। ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕ। ਵਿਵੇਕ ਬੁੱਧੀ ਦੇਊਗਾ ਗੁਰੂ, ਤੇ ਵਿਵੇਕ ਬੁੱਧੀ ਨਾਲ ਹੀ ਚੰਗੇ ਮਾੜੇ ਦੀ ਪਹਿਚਾਣ ਹੁੰਦੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਗੁਰੂ ਜੀ ਦਾ ਧੰਨਵਾਦ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ।